ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਲਹੋਰ ਗਏ ਤਾਂ ਉੱਥੇ ਕੀ ਕੀ ਕੌਤਕ ਵਰਤਾਏ। ਆਓ ਇਸ ਬਾਰੇ ਆਪਾਂ ਅੱਜ ਦੀ ਸਾਖੀ ਦੇ ਵਿੱਚ ਜਾਣਦੇ ਹਾਂ। ਜਗਤ ਦਾ ਉਧਾਰ ਕਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਲਹੋਰ ਪਹੁੰਚ ਜਾਂਦੇ ਹਨ ਅਤੇ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਧਰਮਸ਼ਾਲਾ ਦੇ ਵਿੱਚ ਰੁਕਦੇ ਹਨ। ਆਰਾਮ ਕਰਨ ਤੋਂ ਬਾਅਦ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਕਰਨ ਲੱਗਦੇ ਹਨ। ਤਾਂ ਕੀਰਤਨ ਦੀ ਆਵਾਜ਼ ਸੁਣ ਕੇ ਉੱਥੋਂ ਦੀਆਂ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਕੀਰਤਨ ਸੁਣਨ ਦੇ ਲਈ ਆਉਂਦੀਆਂ ਹਨ। ਉਹਨਾਂ ਸੰਗਤਾਂ ਦੇ ਵਿੱਚ ਇੱਕ ਹੰਕਾਰਿਆ ਬੰਦਾ ਆਉਂਦਾ ਹੈ ਅਤੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕਰਨ ਲੱਗਾ, ਕਹਿਣ ਲੱਗਾ ਕਿ ਪਾਤਸ਼ਾਹ ਜੀ, ਲਹੋਰ ਦਾ ਸਭ ਤੋਂ ਵੱਡਾ ਸੂਬੇਦਾਰ ਅਮੀਰ ਸੇਠ ਕਰੋੜੀ ਮੱਲ, ਉਹਨਾਂ ਦੇ ਪਿਤਾ ਦੁਨੀ ਚੰਦ ਦੀ ਬਰਸੀ ਹੈ ਅਤੇ ਆਪ ਜੀ ਨੂੰ ਉਹਨਾਂ ਵੱਲੋਂ ਸੱਦਾ ਭੇਜਿਆ ਹੈ। ਅਤੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਕਿਰਪਾ ਕਰਕੇ ਤੁਸੀਂ ਜ਼ਰੂਰ ਹਾਜ਼ਰ ਹੋਇਓ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ ਕਿ ਭਾਈ, ਅਸੀਂ ਤਾਂ ਅੱਜ ਦਾ ਪ੍ਰਸ਼ਾਦਾ ਇੱਥੇ ਹੀ ਛਕਾਂਗੇ, ਅਤੇ ਉਸ ਨੂੰ ਮਨ੍ਹਾ ਕਰ ਦਿੱਤਾ। ਅਤੇ ਉਹ ਨਕਾਰਿਆ ਹੋਇਆ ਬੰਦਾ ਜਾ ਕੇ ਸੇਠ ਨੂੰ ਕਹਿਣ ਲੱਗਾ ਕਿ ਸੇਠ ਜੀ, ਨਗਰ ਦੇ ਸਾਰੇ ਨਿਵਾਸੀ ਆਉਣ ਦੇ ਲਈ ਰਾਜ਼ੀ ਹਨ, ਪਰ ਇੱਕ ਸਾਧੂ ਹੈ ਜੋ ਧਰਮਸ਼ਾਲਾ ਦੇ ਅੰਦਰ ਰੁਕਿਆ ਹੋਇਆ ਹੈ, ਉਸ ਨੇ ਇਸ ਬਰਸੀ ਦੇ ਵਿੱਚ ਆਉਣ ਤੋਂ ਮਨ੍ਹਾ ਕਰ ਦਿੱਤਾ ਹੈ। ਜਦ ਸੇਠ ਨੇ ਇਹ ਗੱਲ ਸੁਣੀ ਤਾਂ ਉਹ ਮਨ ਵਿੱਚ ਸੋਚਣ ਲੱਗਾ ਕਿ ਇਸ ਸਾਧੂ ਨੂੰ ਕਿਵੇਂ ਪਤਾ ਲੱਗੇਗਾ ਕਿ ਮੈਂ ਇੰਨਾ ਅਮੀਰ ਬੰਦਾ ਹਾਂ। ਅਤੇ ਦੂਸਰੀ ਵਾਰ ਫਿਰ ਆਪ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਜਾਂਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਉਸ ਸੇਠ ਨੂੰ ਕਹਿ ਦਿੱਤਾ ਕਿ ਨਹੀਂ ਭਾਈ, ਅਸੀਂ ਨਹੀਂ ਆਉਣਾ, ਅਸੀਂ ਤਾਂ ਸਿਰਫ ਇੱਥੇ ਹੀ ਲੰਗਰ ਛਕਾਂਗੇ। ਪਰ ਫਿਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਬੇਨਤੀ ਕਰਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਪੁੱਛਣ ਲੱਗੇ, ਭਾਈ, ਇਹ ਭੰਡਾਰਾ ਹੈ ਕਿਸ ਲਈ, ਕਾਸ ਦੇ ਲਈ, ਤੁਸੀਂ ਕਾਹਦੇ ਲਈ ਭੰਡਾਰਾ ਕੀਤਾ ਹੈ? ਤਾਂ ਉਹ ਸੇਠ ਕਹਿਣ ਲੱਗਾ ਕਿ ਪਾਤਸ਼ਾਹ ਜੀ, ਕਾਫੀ ਸਾਲ ਪਹਿਲਾਂ ਸਾਡੇ ਪਿਤਾ ਜੀ ਗੁਜ਼ਰ ਗਏ ਸਨ, ਇਹ ਉਹਨਾਂ ਦੀ ਬਰਸੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਸੇਠ ਨੂੰ ਕਹਿਣ ਲੱਗੇ ਕਿ ਕੀ ਤੁਹਾਨੂੰ ਪਤਾ ਹੈ ਕਿ ਤੁਹਾਡਾ ਪਿਤਾ ਜੀ ਹੁਣ ਕਿੱਥੇ ਹੈ? ਤਾਂ ਉਹ ਸੇਠ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਹੱਥ ਬੰਨ੍ਹ ਕੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਇਸ ਗੱਲ ਦਾ ਤਾਂ ਕਿਸੇ ਨੂੰ ਵੀ ਨਹੀਂ ਪਤਾ ਕਿ ਉਹ ਕਿੱਥੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ, ਤੈਨੂੰ ਤਾਂ ਪਤਾ ਨਹੀਂ ਹੈ ਕਿ ਤੇਰਾ ਬਾਪੂ ਕਿੱਥੇ ਹੈ, ਪਰ ਅਸੀਂ ਉਸ ਅਸੀਂ ਇਸ ਬਾਰੇ ਦੱਸ ਸਕਦੇ ਹਾਂ ਕਿ ਤੇਰਾ ਬਾਪੂ ਕਿੱਥੇ ਹੈ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ, ਤੇਰਾ ਬਾਪੂ ਤਾਂ ਜੰਗਲ ਦੇ ਵਿੱਚ ਝਾੜ ਦੇ ਓਹਲੇ ਬਘਿਆੜ ਬਣਿਆ ਬੈਠਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ, ਉਸ ਦੀ ਅੰਤਿਮ ਸਮੇਂ ਇਹ ਇੱਛਾ ਬਣ ਗਈ ਸੀ ਕਿ ਮਰ ਤਾਂ ਚੱਲਿਆ ਹਾਂ, ਮੇਰੀ ਉਮਰ ਤਾਂ ਬੀਤ ਗਈ ਹੈ, ਪਰ ਮੈਂ ਕਦੇ ਮਾਸ ਨਹੀਂ ਖਾ ਕੇ ਵੇਖਿਆ। ਤਾਂ ਇਸ ਲਈ ਉਹ ਗਿੱਦੜ ਬਣ ਕੇ ਝਾੜੀ ਦੇ ਓਹਲੇ ਬੈਠਾ ਹੈ ਅਤੇ ਉਹ ਭੁੱਖਾ ਮਰ ਰਿਹਾ ਹੈ। ਅਤੇ ਕਹਿਣ ਲੱਗੇ ਕਿ ਜਾ ਭਾਈ, ਤੂੰ ਜਾ ਕੇ ਆਪਣੇ ਬਾਪੂ ਨੂੰ ਪ੍ਰਸ਼ਾਦਾ ਛਕਾ ਕੇ ਆ। ਤਾਂ ਉਹ ਸੇਠ ਕਹਿਣ ਲੱਗਾ ਕਿ ਪਾਤਸ਼ਾਹ ਜੀ, ਉਹਨੇ ਪ੍ਰਸ਼ਾਦਾ ਤਾਂ ਕੀ ਛਕਣਾ, ਉਹ ਤਾਂ ਮੈਨੂੰ ਹੀ ਛਕ ਜਾਵੇਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਨਹੀਂ ਭਾਈ, ਤੂੰ ਪ੍ਰਸ਼ਾਦਾ ਲੈ ਕੇ ਤਾਂ ਆ ਮੇਰੇ ਕੋਲੇ। ਤਾਂ ਉਹ ਸੇਠ ਜਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੇ ਥਾਲੀ ਦੇ ਵਿੱਚ ਪ੍ਰਸ਼ਾਦਾ ਪਰੋਸ ਕੇ ਲਿਆਉਂਦਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਥਾਲੀ ਨੂੰ ਹੱਥ ਲਾਇਆ ਤਾਂ ਉਹ ਪ੍ਰਸ਼ਾਦ ਬਣ ਜਾਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ ਕਿ ਲੈ ਭਾਈ, ਹੁਣ ਤੁਸੀਂ ਜਾ ਕੇ ਆਪਣੇ ਬਾਪੂ ਨੂੰ ਇਹ ਪ੍ਰਸ਼ਾਦ ਖਿਲਾ ਆਓ ਅਤੇ ਡਰਨਾ ਨਹੀਂ ਹੈ, ਸਤ ਕਰਤਾਰ ਦਾ ਨਾਮ ਲੈ ਕੇ ਉਸ ਅੱਗੇ ਥਾਲੀ ਰੱਖ ਦੇਵੀਂ। ਉਹ ਬਘਿਆੜ ਸਿਰਫ ਪ੍ਰਸ਼ਾਦ ਹੀ ਛਕੇਗਾ, ਤੈਨੂੰ ਕੁਝ ਨਹੀਂ ਕਵੇਗਾ।
ਤਾਂ ਜਿਵੇਂ ਹੀ ਉਹ ਸੇਠ ਪ੍ਰਸ਼ਾਦਾ ਲੈ ਕੇ ਆਪਣੇ ਪਿਤਾ ਦੇ ਕੋਲ, ਉਸ ਬਘਿਆੜ ਦੇ ਕੋਲ ਜਾਂਦਾ ਹੈ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈ ਕੇ ਉਸ ਦੇ ਅੱਗੇ ਪ੍ਰਸ਼ਾਦਾ ਰੱਖਦਾ ਹੈ, ਤਾਂ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਪ੍ਰਸ਼ਾਦਾ ਛਕ ਲੈਂਦਾ ਹੈ ਅਤੇ ਪਿਛਾਂਹ ਹੋ ਕੇ ਬੈਠ ਜਾਂਦਾ ਹੈ। ਅਤੇ ਉਸ ਸੇਠ ਦੇ ਵੇਂਹਦਿਆਂ ਹੀ ਵੇਂਹਦਿਆਂ ਉਹ ਆਪਣੀ ਜੂਨੀ ਪੂਰੀ ਕਰ ਲੈਂਦਾ ਹੈ ਅਤੇ ਉਸ ਦਾ ਜਨਮ ਮਰਨ ਕੱਟਿਆ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਸ ਦਾ ਜੀਵਨ ਸਫਲਾ ਹੋ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਇਹਨਾਂ ਜਨਮ ਮਰਨ ਦੇ ਚੱਕਰਾਂ ਤੋਂ ਬਾਹਰ ਨਿਕਲਣਾ ਚਾਹੀਦਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ ਅਤੇ ਹੋਰਨਾਂ ਸੰਗਤਾਂ ਨੂੰ ਵੀ ਨਾਮ ਜਪਾਉਣਾ ਚਾਹੀਦਾ ਹੈ। ਸੋ ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।